ਮੇਰਾ ਪੁੱਤ ਅੱਜ ਕੀ ਹੋਇਆ ਇਹਨੂੰ ਅੱਜ ਵਸਤੋ ਜਿਹਨਾਂ ਨੇ ਤਾਰੇ ਬਾਸਾਂ ਨੇ ਹੋੜੀ ਕਰਕੇ ਤਾਰ ਤਾਰ ਨੂੰ ਉਹਨੇ ਇਹ ਨਹੀਂ ਵੇਖਿਆ ਵੀ ਬੱਚਾ ਉਤਰ ਗਿਆ ਕਿ ਨਹੀਂ ਉਤਰਿਆ ਮੈਂ ਤਾਂ ਇਹੋ ਕਹਿਨੀ ਵੀ ਇਹ ਹੁਣ ਇਹਨਾਂ ਨੂੰ ਜਿਤਨਾ ਵੀ ਇਹਨਾਂ ਦੇ ਸਜ਼ਾ ਦੇਣੀ ਚਾਹੀਦੀ ਆ ਕਿੰਨੀ ਕੋਈ ਪਰੇਸ਼ਾਨੀ ਤੁਮ ਨੂੰ ਹੁੰਦੀ ਨਹੀਂ ਬਸਦਾ ਇਹ ਏ ਬੱਸ ਦੀ ਮੈਨੂੰ ਬੜੀ ਪਰੇਸ਼ਾਨੀ ਮੈਂ ਤਾਂ ਕੋਈ ਬੜਾ ਕਰਦਾਂ ਤੂੰ ਕਹੀ ਨਹੀਂ ਪੀਂਦੇ ਤੂੰ ਬੱਸ ਇਹਨਾਂ ਨੂੰ ਬੰਦ ਕਰ ਦੋ ਸਕੂਲ ਹੀ ਬੰਦ ਕਰ ਦੋ ਇਹਨਾਂ ਦਾ ਹੋਰ ਕਿਤੇ ਮੇਰੇ ਬੱਚੇ ਪੈ ਜਾਣ ਉਹ ਬੜੀ ਲਾਪਰਵਾਹੀ ਕਰਨੀ ਮੈਂ ਕਿਵੇਂ ਰੱਖਣ ਮੈਂ ਬੋਲਦੀ ਇਹਨਾਂ ਦੇ ਨਾਲ ਵੀ ਇਹਨਾਂ ਨੂੰ ਕਹੀ ਨਹੀਂ ਪੀ ਤੂੰ ਤੇਨੂੰ ਕਾਦੀ ਕਾਲੀ ਪਈ ਹੁੰਦੀ ਆ ਕਿ ਤੂੰ ਬੱਚੇ ਨੂੰ ਤਾਰ ਦੰਦਾ ਹਲਪਤ ਵੀ ਗਾ ਵਿੱਚ ਇਹ ਹੁੰਦੀ ਆ ਕਿ ਚਲ ਕਦੀ ਆ ਗਈ ਕਦੀ ਨਾ ਆ ਗਈ ਜਿੰਮੇਵਾਰੀ ਨਹੀਂ ਕੋਈ ਹੈਗੀ ਜਿੰਮੇਵਾਰੀ ਨਹੀਂ ਰਹਿੰਦੀ ਸਕੂਲ ਲਾਪਰਵਾਹੀ ਬਹੁਤ ਜ਼ਿਆਦੀ ਆ ਤੇ ਅੱਜ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮੈਂ ਅੱਜ ਆਪਣੀ ਲੜਕੀ ਨੂੰ ਗਈ ਹਾਂ ਤੇ ਜਦੋਂ ਪਤਾ ਲੱਗਾ ਵੀ ਸੱ ਤੁਹਾਨੂੰ ਪਤਾ ਵੀ ਫਿਰ ਬਹੁਤ ਜਦੀ ਪਰੇਸ਼ਾਨੀ ਆ ਗਈ ਵੀ ਮੈਂ ਕਹਿ ਨਹੀਂ ਸਕਦੀ ਕਿ ਮੈਨੂੰ ਜਿੰਨੀ ਪਰੇਸ਼ਾਨੀ ਆ ਗਈ ਹੁਣ ਕੀ ਮੰਗ ਕਰਦੇ ਤੁਸੀਂ ਮੈਂ ਇਹੋ ਕਹਿੰਨੇ ਬਈ ਇਹਨਾਂ ਦੇ ਸਕੂਲ ਆ ਇਹਨੂੰ ਕਰਨਾ ਚਾਹੀਦਾ ਜੋ ਵੀ ਇਹਨਾਂ ਦੇ ਕਾਰਵਾਈ ਕਰੋ ਤੁਸੀਂ ਜੋ ਕਰਨੀ ਹੈ ਇਹਨਾਂ ਦੀ ਹਾਂਜੀ ਬੇਟਾ ਕੀ ਹੋਇਆ ਜੀ ਤੁਹਾਡੇ ਨਾਲ ਮੇਰਾ ਨਾਮ ਆਪਣਾ ਨਾਮ ਦੱਸ ਕੇ ਮੇਰਾ ਨਾਮ ਜ਼ੈਹਰਾ ਜਮ ਸਟਾਰਵਰਟਸ ਵਰਲਡ ਸਕੂਲ ਪੜਦਾ ਇੱਕ ਅੱਜ ਮੈਨੂੰ ਕੀ ਕਹਿੰਦੇ ਵੀ ਅੰਧ ਥੱਲੇ ਦੇਤਾ ਮੇਰੇ ਸ਼ੂਰ ਕਰੂ ਜੀ ਪੈਰ ਸਿਰ ਨਹੀਂ ਆ ਮੈਂ ਮੈਂ ਕਹਿੰਦਾ ਕਿ ਮੈਨੂੰ ਕਰ ਕਰ ਦੇ ਅੱਗੇ ਸ਼ਾ ਤਾਰਿਆ ਕਰੂ ਰਾਜ ਕੁੱਤੇ ਹੁੰਦੇ ਆ ਤੂੰ ਤਹੀ ਨਾ ਸਕੂਲ ਤੋਂ ਸਕੇ ਆ ਹੁੰਦੇ ਬੈਗ ਵੀ ਪਾਰਾ ਹੁੰਦਾ ਸਾਡਾ ਤਾਂ ਵੀ ਨਹੀਂ ਤਾਰਦੇ ਅਜੀ ਤੇ ਕੀ ਕਹਿੰਦੇ ਡਰਾਈਵਰ ਵੀ ਵਧੀਆ ਨਹੀਂ ਰੋਜ਼ ਤੇ ਡਰਾਈਵਰ ਬਦਲ ਦਿੰਦੇ ਆ ਕਈ ਵਾਰੀ ਕੀ ਕਹਿੰਦੇ ਰੋਜ਼ ਡਰਾਈਵਰ ਹਾਈਵੇ ਤੇ ਛਾੜ ਦਿੰਦਾ ਅਸੀਂ ਖੁਦ ਥੱਲੇ ਕਰਾਉਨੇ ਆ ਤੇ ਕਿੰਨੀ ਕੋਈ ਪਰੇਸ਼ਾਨੀ ਹੁੰਦੀ ਬੱਸ ਸਕੂਲ ਵੱਲੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ ਕੀ ਕਹਿੰਦੇ ਰੋਡ ਡਰਾਈਵਰ ਬਦਲ ਜਾਂਦਾ ਮੈਂ ਅੱਗੇ ਕਹਿਤਾ ਮੈਨੂੰ ਵੈਂਡ ਮੈਂ ਮੈਂ ਕਿਹਾ ਕਿ ਮੈਨੂੰ ਅੰਦਰ ਮੇਰੇ ਘਰ ਦੇ ਅੱਗੇ ਤਾਰ ਦੋ ਉਹਨਾਂ ਨੇ ਤਾਰਿਆ ਨਹੀਂ ਮੈਂ ਕਿਹਾ ਜੇ ਫਿਰ ਮੈਂ ਇੱਥੇ ਉਤਰ ਦੇਣਾ ਉਤਰ ਜਾਣਾ ਤੇ ਮੈਂ ਅਰੇ ਮੇਰੇ ਤਾਰਿਆ ਹੀ ਇਹ ਤੇ ਉਸੇ ਵੇਲੇ ਬੈਂਚ ਲਾ ਦਿੱਤੇ ਮੇਰੇ ਫੇਸ਼ੂ ਗਏ ਕਰੋ ਪੈਰ ਆਏ ਥੱਲੇ ਫਿਰ ਨਹੀਂ ਆ ਸਾਡ ਕਿੰਨੀ ਕੁ ਲੱਗਦੀ ਹੈ ਸਾਡ ਮੇਰੇ ਇੱਥੇ ਹੱਡੀ ਤੇ ਫ੍ਰੈਕਚਰ ਹੋਇਆ ਮੇਰੇ ਇੱਥੇ ਚੀਰੇ ਪਏ ਆ ਪੂਰੇ ਪੀੜ ਵੀ ਪੜ ਗਈ ਮੋਦੀ ਜੇ ਮੈਂ ਪੈਨਕਲਸ ਖਾਦੇ ਤਾਂ ਵੀ ਪੀੜ ਹੁੰਦੀ ਹੈ ਹੁਣ ਵੀ ਕੀ ਮੰਗ ਕਰਦੇ ਤੁਸੀਂ ਉਹ ਕੀ ਕਹਿੰਦੇ ਕਿ ਸਕੂਲ ਦੀ ਵੈਨ ਤੇ ਕਾਰਵਾਈ ਹੋਣੀ ਚਾਹੀਦੀ ਐਫ ਆਈ ਆਰ ਹੋਣੀ ਚਾਹੀਦੀ ਆ ਹਾਂ ਜੀ ਭਾਜੀ ਕੀ ਨਾ ਤੁਹਾਡਾ ਤੇ ਅੱਜ ਕੀ ਹੋਇਆ ਤੁਹਾਡੇ ਬੱਚੇ ਨਾਲ ਕੀ ਲੱਗਦਾ ਬੱਚਾ ਤੁਹਾਡਾ ਮੇਰਾ ਨਾਮ ਸੁਰਜੀਤ ਸਿੰਘ ਆ ਪਿੰਡ ਕਮਟਾਲੇ ਦਾ ਮੈਂ ਰਹਿਣ ਵਾਲਾ ਤੇ ਸਾਡਾ ਬੱਚਾ ਸਕੂਲੇ ਗਿਆ ਸੀ ਇਹ ਸਾਢੇ ਤਿੰਨ ਵਜੇ ਛੁੱਟੀ ਹੋਈ ਹੈ ਸਕੂਲੋਂ ਆਇਆ ਤੇ ਵੈਨ ਵਾਲੇ ਨੇ ਉਤਾਰਿਆ ਬੱਚੇ ਨੂੰ ਉਹਨੇ ਇਹ ਨਹੀਂ ਵਿਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ ਉਹਨੇ ਵੈਨ ਤੋੜ ਲਈ ਆ ਇਹ ਬੱਚਾ ਜਿਹੜਾ ਉਹ ਥੱਲੇ ਆ ਕੇ ਗੱਡੀ ਦੇ ਨਾਲ ਕਿਸੇ ਤੇ ਗਿਆ ਕਿ ਪਿੱਛੋਂ ਮੁੰਡਾ ਇੱਕ ਭੱਜ ਆਇਆ ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਆ ਉਹ ਮੈਨਾਂ ਖਲੋਤੀ ਤੇ ਪਿਛੋਂ ਨੇ ਮੁੰਡੇ ਨਾਲੇ ਮੁੰਡੇ ਨੂੰ ਕੱਢਿਆ ਥੱਲੇੋਂ ਬਾਹਰ ਤੇ ਕੀ ਹੁੰਦੀ ਮੰਗੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਦਿਖਾਏ ਅਸੀਂ ਉਹ ਹੁਣ ਆਪਣੀ ਮੰਦੀ ਕਾਰਵਾਈ ਕਰੂ ਆਉਣਗੇ ਫੇਰ ਆ ਕੇ ਦੱਸਣਗੇ ਇੰਨੀ ਵੀ ਲਾਪਰਵਾਹੀ ਸਕੂਲ ਦੀ ਸਕੂਲ ਦੇ ਡਰਾਈਵਰਾਂ ਦੀ ਜਿਆਦਾ ਹੀ ਲਾਪਰਵਾਹੀ ਆ ਇੱਕ ਸਕੂਲ ਦੇ ਵੀ ਜਿਆਦਾ ਹੀ ਲਾਪਰਵਾਹੀ ਆ ਕਿ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ ਕਿਤੇ ਕੁਝ ਨਹੀਂ ਵੰਦੇ ਭਜਾਈ ਆਉਂਦੇ ਬਸ ਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਉਤਾਰਨ ਦੇ ਉਹ ਤੋਂ 2 ਕਿਲੇ ਦਾ ਹਟਵਾਂ ਡਿਸਟੈਂਸ ਆ ਦੋ ਗੇਲੇ ਹਟਵਾ ਤੇ ਇਹਨਾਂ ਦੀ ਰਿਸਪਾਂਸਿਬਿਲਟੀ ਮੰਦੀ ਹੈ ਵੀ ਬੱਚੇ ਨੂੰ ਘਰ ਤਾਰ ਕੇ ਜਾਣ ਇਹ ਜਿਹੜੇ ਜਿਹੜਾ ਮੇਡ ਆ ਉਹ ਹਾਲੇਪਰ ਕਦੇ ਨਹੀਂ ਰਖਿਆ ਡਰਾਈਵਰ ਕਦੇ ਨਹੀਂ ਆ ਘਰ ਨੂੰ ਬੱਚੇ ਨੂੰ ਘਰ ਤਾਰ ਕੇ ਜਾਣ ਹੁਣ ਆਵਾਜੇ ਕਿੰਨੀ ਆ ਸੀਸੀਟੀਵੀ ਦੇ ਵਿੱਚ ਦਿਖਾਈ ਦਿੱਤਾ ਵੀ ਉਹ ਇਹ ਜਿਹ ਬਿਆਨ ਜੋ ਤੋਰੀ ਉਹਨੇ ਮਚਾ ਨਾਲ ਸੀਟ ਹੈ ਗਿਆ ਵਾ ਤੇ ਪਿਛੇ ਕੋ ਮੁੰਡਾ ਭਜਾਇਆ ਉਹਨੇ ਵੇਖਿਆ ਤੇ ਭਜਾ ਗਿਆ ਮਿੰਟੋ ਮਿੰਟੀ ਉਹਨੇ ਜਾ ਕੇ ਤੇ ਬੱਸ ਨੂੰ ਫਿਰ ਹੱਥ ਮਾਰਿਆ ਤੇ ਬੱਸ ਖਲੋਤੀ ਤੇ ਉਹਨੇ ਫਸਲੇ ਮੁੰਡੇ ਨੂੰ ਕੱਢਿਆ ਵਾ ਮੰਗ ਕਰਦੇ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਆ ਸਕੂਲ ਵਾਲੇ ਆਏ ਸੀ ਉਹ ਕਹਿੰਦੇ ਵੀ ਕਰਾਉਣੇ ਆ ਹੀ। ਐਡਵਾਈਸ ਦੇ ਗਏ ਆ। ਉਹਨਾਂ ਗਾੜੀ ਵੇਖੋ ਇਹਨਾਂ ਦਾ। ਜੀ ਨਾ ਆਪਣਾ ਤਾਂ ਕੀ ਹੋਇਆ ਜੀ। ਮੈਂ ਪਿੰਡ ਵਾਸੀ ਘਮਟਾਲੇ ਦਾ ਰਹਿਣ ਵਾਲਾ ਮੇਰਾ ਇਹ ਭਤੀਜਾ ਜੀ ਤੇ ਸਕੂਲੋਂ ਇੱਕ ਤੀਵਾਂ ਸਾਢੇ ਕਿ ਤਿੰਨ ਵਾਰੀ ਛੁੱਟੀ ਹੋਈ ਤੇ ਵੈਨ ਤੋਂ ਆਇਆ ਜੀ। ਵੈਨ ਵੈਨ ਇਹਦਾ ਸਕੂਲ ਹੈ Star World ਉਹਦੇ ਮਹਾਰਾਜ ਤੇ ਸਕਾਉਟ ਦੇ ਹਸਪੀਟਲ ਤੇ ਲੱਗੇ। ਜੇ ਜਦੋਂ ਇਹ ਸਕੂਲੋਂ ਆਇਆ ਜੀ ਤੇ ਇਹਦੇ ਨਾਲ ਬੱਸ ਤੋਂ ਉਤਰਿਆ ਤੇ ਡਰਾਈਵਰ ਦੀ ਤੇ ਜਿਹੜਾ ਹੈਲਪਰ ਦੀ ਅੰਗੇਲੀ ਕਰਕੇ ਬੱਚੇ ਦੇ ਸੱਟ ਲਾਈਏ ਇਹਨਾਂ ਨੇ ਵੇਖਿਆ ਬੱਚਾ ਉਤਰ ਗਿਆ ਜਾਂ ਬੱਚਾ ਮੁੜ ਗਿਆ ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤੋਂ ਦਿਖਾਉਣ ਨੇ ਬੱਚੇ ਕੰਡੀਸ਼ਨ ਦੇ ਹਸਾਬ ਨਾਲ ਵਾਹਿਗੁਰੂ ਨੇ ਕਿਰਪਾਈ ਕੀਤੀ ਆ ਪਰ ਇਹਨਾਂ ਦੀ ਇੰਨੀ ਅੰਗੇਲੀ ਕਰਕੇ ਵੀ ਸਾਨੂੰ ਦੂਸਰੀ ਗੱਲ ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿਲਾ ਡੇਢ ਕਿਲਾ ਹਟਵਾ ਲਾਇਆ ਗਿਆ ਜੀ ਜਦੋਂ ਪੈਸੇ ਪੇ ਕਰਨੇ ਸਾਰੇ ਤੁਹਾਡੇ ਪਾਸੇ ਵਾਹੇ ਸੇਵਾ ਦੋ ਲੇਕਿਨ ਹੈਲਪਰ ਦੇ ਹੁੰਦੇ ਆ ਡਰਾਈਵਰ ਦੇ ਹੁੰਦੇ ਆ ਵੀ ਸਾਨੂੰ ਇਹ ਹਾਂ ਨੋਏ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ ਜਿਹੜੀ ਬੱਸ ਹੈ ਪ੍ਰਾਈਵੇਟ ਸਕੂਲ ਦੀ ਹੈ ਇਸ ਸਕੂਲ ਦੀ ਬੱਸ ਹੈ ਜੀ ਸਕੂਲ ਦੀ ਬੱਸ ਹੈ ਕਿੰਨੀ ਦਿਨ ਤੋਂ ਪਰੇਸ਼ਾਨੀ ਆ ਰਹੀ ਹੈ ਪਰੇਸ਼ਾਨੀ ਤੇ ਤੁਸੀਂ ਲਾੜੋ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ ਕਦੀ ਕੋਝੀ ਹੋ ਗਿਆ ਕਦੀ ਕੋਝੀ ਹੋ ਗਿਆ ਵੀ ਰੈਗੂਲਰ ਹੈ ਕਈ ਕੰਪਲੇਨਾਂ ਵੀ ਕਰੀ ਦਿਆਂ ਕਿਦਾਂ ਵੀ ਰੈਗੂਲਰ ਬੱਚਾ ਆ ਰਿਹਾ ਦੱਸੋ ਵੀ ਕੌਣ ਕਿਦਾਂ ਪਰ ਇਹਨਾਂ ਦੀ ਕੋਈ ਅੰਗੇਲੀ ਹੈ ਜੀ ਵੀ ਜਿਹਨੂੰ ਕੱਲ ਖਾਲ ਕਰੀ ਅੱਜ ਇਹ ਕਿੰਨੀ ਕਿੰਨੀ ਦੂਰ ਬਚਾ ਗਈ ਨਾ ਬੱਚਾ ਡੇਡ ਡੇਡ ਕਿਲੇ ਨੂੰ ਡੇਡ ਦੋ ਕਿਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ ਕੋਈ ਘਰ ਜਿਲੇ ਥੱਲੇ ਆ ਗਿਆ ਕਿ ਨਿੱਧਰ ਕਿ ਸੜਦਾ ਗਿਆ ਕਿ ਸੜਦਾ ਬਿਲਕੁਲ ਕਿਹਦਾ ਤੁਹਾਨੂੰ ਕੱਪੜੇ ਦਿਖਾਦ ਨੇ ਘੱਟੋ ਘੱਟ ਵੀ ਤੁਸੀਂ 2 ਫੁੱਟੇ ਬੱਚੇ ਨੂੰ ਕਿੱਡੀ ਸਿਆ ਗਿਆ ਜੀ 2 ਬਟਿਆਂ ਕਿੱਡੀ ਸਿਆ ਗਿਆ 2 ਫੁੱਟੇ ਹੁਣ ਡਾਕਟਰ ਕੀ ਕਹਿੰਦੇ ਡਾਕਟਰ ਆਪਣੇ ਡੇਟਾ ਟ੍ਰੀਮ ਚੈੱਕ ਕਰ ਬੱਚੇ ਦਾ ਫ੍ਰੈਕਚਰ ਹੈਗਾ ਜੀ ਕਾਫੀ ਕੰਡੀਸ਼ਨ ਤੁਸੀਂ ਦੇਖ ਲਓ ਬੱਚੇ ਦੀ ਬਾਕੀ ਜਿਹੜੇ ਰੌਡ ਵਗੈਰਾ ਇਹਦੇ ਜੋ ਸੱਜੀ ਬਾਰੇ ਬੱਚੇ ਦੀ ਹੁੰਨੀ ਆ ਬਾਕੀ ਜੋ ਵੀ ਤੁਹਾਨੂੰ ਬਾਕੀ ਤੁਸੀਂ ਆ ਵੇਖ ਲਓ ਬੱਚੇ ਦੀ ਸਹੀ ਦੱਸਾ ਤੇ ਆਪਣਾ ਕਿੰਨੇ ਵਜੇ ਦਾ ਵਾਕਿਆ ਤੇ ਸਕੂਲ ਦੇ ਸਟਾਫ ਨੇ ਕਿੰਨੇ ਵਜੇ ਅਪਰੋਚ ਕੀਤਾ ਇਹ ਸਾਇ ਕਮ ਸੇਮ 3 ਸਵਾ 3 ਦਾ ਵਾਕਿਆ ਪੁਲਿਸ ਕੰਪਲੇਨਟ ਕੀਤੀ ਪੁਲਿਸ ਕੰਪਲੇਨਟਾਂ ਜੀ ਹੋਈ ਹੈ ਜੀ ਹਸਪੀਟਲ ਨੂੰ ਵੀ ਹੋਈ ਹੈ ਜੀ ਕਿਉਂਕਿ ਮੰਗੇ ਕਰਦੇ ਮੰਗੇ ਕਰਦੇ ਵੀ ਆ ਹੀ ਦੇਣੇ ਘਟਨਾ ਹੁੰਦੀਆਂ ਵੀ ਘਟਨਾ ਦੇ ਰੁਕਿਆ ਦੇ ਸਕੂਲ ਦੀਆਂ ਪ੍ਰਸ਼ਾਸਨ ਦੀਆਂ ਵੀ ਨਾਲ ਜਿਵੇਂ ਬਾਰੇ ਨਾਲ ਸਕੂਲ ਦੇ ਸਟਾਫ ਦੀਆਂ ਵੀ ਬੰਦੀਆਂ ਬੱਸ ਕੰਡਕਟਰ ਨਸ਼ੇ ਦੇ ਹਾਲਤਾਂ ਜੀ ਖਾਰ ਪੀ ਲਿਆ ਦੇ ਤੋਰ ਪਿਆ ਕਾਲੀਆਂ ਪਈਆਂ ਨੇ ਵਿਦਦਰ ਨੂੰ ਭਜਾ ਲਓ ਉਧਰ ਨੂੰ ਭਜਾ ਲਓ ਇਹਨਾਂ ਕਿਹੜੇ ਟਾਈਮ ਚੁੱਕੜੀਆਂ ਜੀ ਕਿਸੇ ਦੇ ਪਰ ਕਿਸੇ ਦੇ ਬੱਚੇ ਦੀ ਜਿੰਦਗੀਆਂ ਖਰਵਾਲ ਕਰਦੇ ਆ ਇਹ ਸਾਰਾ ਸਾਰ ਖਤਮ ਹੋਣਾ ਚਾਹੀਦਾ ਆ ਹੀ ਦੇਣੇ ਵਾਕਏ ਸੁਣਨ ਨੂੰ ਮਿਲਦੇ ਆ ਕਦੀ ਨਸ਼ਾਈ ਡਰਾਈਵਰ ਨੇ ਉੱਥੇ ਮਟਾ ਪਰ ਜਿਹੜੇ ਆਸਨ ਵਾਲੇ ਆ ਰਹੇ ਆ ਜੀ ਬਸ ਉਹ ਵੀ ਆਪਣੀ ਕਾਰਵਾਈ ਬੰਦੀ ਕਾਰਵਾਈ ਕਰ ਰਹੇ ਆ ਇਹ ਵੀ ਆ ਰਹੀ ਹੈ ਉਹ ਤੁਹਾਨੂੰ ਆਪਾਂ ਜੋ ਵੀ ਤੁਹਾਨੂੰ ਹਨੇ ਸੀ ਸੀਟੀਵੀ ਕਨਵਾ ਕੇ ਤੁਹਾਨੂੰ ਵੇ ਦੇ ਦਿੰਦੇ ਆ ਜੀ ਕੀ ਮੰਗ ਕਰਦੇ ਤੁਸੀਂ ਮੰਗ ਇਹ ਕਰਦੇ ਵੀ ਨਾ ਸਖਤ ਸਖਤ ਕਾਰਵਾਈ ਹੋਵੇ ਵੀ ਜਿਹੜੇ ਆਉਣ ਵਾਲੀਆਂ ਘਨੇਵਾ ਜਿਹੜੀਆਂ ਘਟਨਾਵਾਂ ਵੇ ਰੁਕਿਆ ਜਾਵੇ ਜਿਹੜੇ ਨਾਲ ਖਾ ਪੀ ਕੇ ਚੜ ਜਾਂਦੇ ਆ ਵੀ ਜਿੰਨਾਂ ਨੂੰ ਪਤਾ ਹੀ ਨਹੀਂ ਵੀ ਕਿ ਬੱਚੇ ਨੂੰ ਕਿੱਥੇ ਤਾਰਨਾ ਕਿਦੋਂ ਖੜਨਾ ਕੀ ਹਿਸਾਬ ਕੀ ਕਿਤਾਬ ਕੀ ਮਾਮਲਾ ਸਾਰਾ ਤੇ ਕਿਹੜਾ ਸਕੂਲ ਕੀ ਵਕਿਆ ਹੋਇਆ ਹੈ ਰਾਜੇ ਨਾ ਕੋਈ 3 ਵਜੇ ਕਰੀਬ ਗਮਟਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸੀਗਾ ਤੇ ਸਕੂਲ ਦੀ ਵਹਨ ਤੇ ਆ ਰਿਹਾ ਸੀਗਾ ਉਹ ਸਕੂਲ ਦੀ ਵਹਨ ਤੋਂ ਉਤਰ ਲੱਗਿਆ ਜਿਹੜਾ ਨਾ ਪਿਛਲਾ ਟੈਰੋ ਦੇ ਬੱਚੇ ਦੇ ਲਾਤੇ ਉਹਦੇ ਨਾਲ ਸੱਟ ਲੱਗ ਗਈ ਤੇ ਉਹ ਜੇਰੇ ਲਾਜਾ ਪਾਰਵਤੀ ਹਸਪੀਟਲ ਦੇ ਵਿੱਚ ਪਾਰਵਤੀ ਹਸਪੀਟਲ ਚ ਜੇਰੇ ਲਾਜਾ ਐਸ ਵੇਲੇ ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਉਹਦਾ ਤੇ ਕੰਪਲੀਟ ਕਿਤੇ ਬਣੂ ਅੱਜ ਕੰਪਲੇਂਟ ਸਾਨੂੰ ਆਈ ਆ ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਜ ਸਾਡਾ ਐਕਸੀਡੈਂਟ ਕੇਸ ਹੋਇਆ ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ ਉਹ ਕਹਿੰਦੇ ਸਕੂਲ ਆ ਲਿਆ ਦਾ ਸਾਨੂੰ ਸਹਿਯੋਗ ਆ ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ